15 ਲੱਖ ਤੁਹਾਡੇ ਖਾਤੇ 'ਚ ਆਉਣਗੇ, ਨੀਰਵ ਮੋਦੀ ਫੜ ਕੇ ਲਿਆਵਾਂਗੇ, ਵਿਜੇ ਮਾਲਿਆ ਫੜ ਕੇ ਲਿਆਵਾਂਗੇ। ਕਿੱਥੇ ਗਏ ਉਹ ਵਾਅਦੇ? ਤੁਸੀਂ ਮੈਨੂੰ ਇੱਕੋ ਦੱਸ ਦਿਓ, ਪ੍ਰਧਾਨ ਮੰਤਰੀ ਨੇ ਕਿਤੇ ਡਿਬੇਟ ਵੀ ਕੀਤੀ ਹੋਵੇ? ਪਿਛਲੇ ਦੋ ਆਪਦੇ ਉਹਨਾਂ ਦੀਆਂ ਦੋ ਟਰਮਸ ਪੂਰੀਆਂ ਹੋ ਗਈਆਂ, ਤੀਜੀ ਸ਼ੁਰੂ ਹੋਣ ਵਾਲੀ ਹੈ।
ਹੂੰ। ਆਪਦਾ ਸਟੂਡੀਓ ਤਿਆਰ ਕੀਤਾ, ਬੈਠ ਕੇ ਆਪ ਹੀ ਬੋਲ ਕੇ ਤੁਰ ਜਾਂਦੇ ਆ।
ਸੁਣ ਲਓ, ਸੁਣ ਲਓ, ਕਿੰਨੀ ਵਾਰੀ ਹੋਈ ਹੈ, ਕਿੰਨੀਆਂ ਚੀਜ਼ਾਂ ਮੈਂ ਪਿੱਛੇ ਪਿਛਲੀਆਂ ਤੁਸੀਂ ਰੀਲਾਂ ਚੈੱਕ ਕਰ ਲਓ ਪ੍ਰਧਾਨ ਮੰਤਰੀ ਦੀਆਂ, ਸਮ੍ਰਿਤੀ ਇਰਾਨੀ ਦੀਆਂ ਵੀਡੀਓ ਚੈੱਕ ਕਰ ਲਓ ਤੁਸੀਂ। ਸਿਲੰਡਰ ਮਹਿੰਗਾ ਹੋ ਗਿਆ ਜੀ, ਸਿਲੰਡਰ ਲੋਕੀ ਕੀ ਖਾਣਗੇ, ਹੁਣ 1400 ਰੁਪਏ ਦਾ ਸਿਲੰਡਰ ਹੈ, ਲੈ ਲਓ। ਜੇ Farmer ਦੀਆਂ ਮੰਗਾਂ, ਡੀਜ਼ਲ 100 ਰੁਪਏ ਟੱਚ ਹੋ ਗਿਆ, ਅੱਜ 88 ਰੁਪਏ ਡੀਜ਼ਲ ਹੈ ਪੰਜਾਬ ਦੇ ਵਿੱਚ।
ਬਿਲਕੁਲ।
ਅੱਜ ਤੋਂ 10 ਸਾਲ ਪਹਿਲਾਂ 40 ਰੁਪਏ ਸੀਗਾ, 38-40 ਰੁਪਏ।
ਹੂੰ।
MSP ਉਹ ਨਹੀਂ ਵਧਣੀ ਚਾਹੀਦੀ? ਉਹ ਤੁਸੀਂ 1800 ਤੋਂ 1830 ਕਰਤਾ, ਕਹਿੰਦੇ 30 ਰੁਪਏ ਵਧਾ ਤਾ ਦਿੱਤੇ, 40 ਤਾਂ ਤੁਸੀਂ ਲੀਟਰ ਮਗਰ ਤੇਲ ਦਾ ਖਾਈ ਜਾਂਦੇ ਹੋ।
ਹੂੰ।
ਜਿਹੜੇ ਵੀ ਲੋਕੀ ਅੰਧ ਭਗਤ ਹੈ, ਉਹਨਾਂ ਨੂੰ ਮੈਂ ਚੈਲੰਜ ਕਰਦਾ, ਤੁਸੀਂ ਗੋਲੇ ਚੱਲਦਿਆਂ 'ਚ ਤੁਸੀਂ ਅੱਧਾ ਘੰਟਾ ਖੜ ਕੇ ਵਿਖਾ ਦਿਓ। ਸਾਰਾ ਹਰਿਆਣਾ ਬੰਦ ਕਰਤਾ ਤੁਸੀਂ, 8 ਡਿਸਟ੍ਰਿਕਟ 'ਚ, 8 ਕੇ 10 ਡਿਸਟ੍ਰਿਕਟ 'ਚ ਤੁਸੀਂ ਨੈੱਟ ਬੰਦ ਕਰਤਾ, ਕੀ ਹੋ ਗਿਆ ਦੱਸੋ ਤਾਂ ਸਹੀ।
ਹੂੰ।
ਪਹਿਲਾਂ ਹੀ ਖੌਫ ਪੈ ਗਿਆ ਵੀ ਇੰਨੇ 17 ਤਰੀਕ ਆ, ਤੁਸੀਂ 10 ਡਿਸਟ੍ਰਿਕਟ ਦਾ ਨੈੱਟ ਬੰਦ ਕਰਤੇ, ਉਹ ਨਹੀਂ ਇਨਕਨਵੀਨੀਅੰਸ ਪਬਲਿਕ ਦੀ। ਹੰਕਾਰ ਤਾਂ ਰਾਵਣ ਦਾ ਨਹੀਂ ਰਿਹਾ ਰਾਜਦੀਪ, ਇਹ ਤਾਂ ਫਿਰ ਇੱਕ ਆਮ ਮਨੁੱਖ ਹੈ ਜਾਂ ਕਹਿ ਦੋ ਪ੍ਰਧਾਨ ਮੰਤਰੀ ਹੈ ਦੇਸ਼ ਦਾ।
ਹੂੰ।
ਮੇਰੀ ਕਿਸੇ ਨਾਲ ਗੱਲ ਹੋ ਰਹੀ ਸੀ, ਕਹਿੰਦੇ ਹਿੰਦੂਆਂ ਬਾਰੇ ਬੋਲੀ ਜਾਂਦੇ ਆ, ਹਿੰਦੂ ਖਤਰੇ 'ਚ ਹੈ। ਜੇ ਤੁਸੀਂ ਹਲੇ ਖਤਰੇ 'ਚ ਹੋ ਯਾਰ, ਮੈਂ ਕਹਿੰਦਾ ਤੁਸੀਂ ਫਿਰ ਐਂ ਕਰੋ, ਸਾਰੇ ਧਰਮਾਂ ਨੂੰ ਬਾਹਰ ਕੱਢ ਦਿਓ, ਜਿੰਨੇ ਵੀ ਧਰਮ ਹੈ, ਤੇ ਆਪਦਾ ਜੋ ਕਰਨਾ ਕਰ ਲਓ।
ਹੂੰ। The impact ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਤਾਂ ਅੱਜ ਚਰਚਾ ਕਰਾਂਗੇ ਕਿਸਾਨੀ ਮੋਰਚੇ ਦੇ ਉੱਤੇ। ਕਿਸਾਨ ਅੰਦੋਲਨ 2 ਸ਼ੁਰੂ ਹੋਇਆਗਾ, ਲਗਾਤਾਰ ਅੱਜ ਪੰਜਵਾਂ ਦਿਨ ਆ ਕਿਸਾਨ ਮੋਰਚੇ ਦਾ, ਤੇ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਕੀ ਕੁਝ ਇਸ ਮੋਰਚੇ ਦੇ ਵਿੱਚ ਹੋਇਆ, ਇਸ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਾਥੀ ਜਗਪ੍ਰੀਤ ਸਿੰਘ। ਜਗਪ੍ਰੀਤ, ਪਹਿਲੇ ਦਿਨ ਤੋਂ ਆਪਾਂ ਕਵਰੇਜ ਕਰ ਰਹੇ ਹਾਂ ਨਾ, ਕਿਸ ਤਰੀਕੇ ਦੇ ਨਾਲ ਮਾਹੌਲ ਜਿਹੜਾ ਕਿਸਾਨੀ ਮੋਰਚੇ ਦੇ ਵਿੱਚ ਬਣਿਆ ਹੋਇਆ, ਸ਼ੰਭੂ ਬਾਰਡਰ ਦੀ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਅੱਜ ਉਸ ਮੁੱਦੇ ਦੇ ਉੱਤੇ ਆਪਾਂ ਗੱਲਬਾਤ ਕਰਨੀ ਹੈ। ਦਰਸ਼ਕਾਂ ਨੂੰ ਜਿਹੜੀ ਕੱਲੀ ਕੱਲੀ ਡਿਟੇਲ ਆਪਾਂ ਜਿਹੜੀ ਉਹ ਦੱਸਣੀ ਆ ਕਿ ਕਿਵੇਂ ਕਿਸਾਨ ਵਧੇ ਸੀਗੇ, ਕਿਵੇਂ ਸਾਰਾ ਕੁਝ ਹੋਇਆ।
ਬੜੇ ਦੇਖੋ, ਆਪਾਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਉੱਥੇ ਹਾਂ, ਬੜੇ ਸ਼ਾਂਤਮਈ ਤਰੀਕੇ ਨਾਲ ਉਹ ਆਏ ਹਨਾ, ਟਰੈਕਟਰ ਇਕੱਠੇ ਕੀਤੇ ਉਹਨਾਂ ਨੇ, ਖੜੇ ਰਹੇ।
ਹੂੰ।
1 ਵਜੇ ਤੱਕ ਆਪਾਂ ਉੱਥੇ ਸੀ, ਜਦੋਂ ਤੱਕ ਸ਼ੁਰੂ ਨਹੀਂ ਹੋਇਆ ਸੀ, ਲਾਈਕ ਉੱਧਰੋਂ ਗੋਲੇ ਸ਼ੁਰੂ ਨਹੀਂ ਹੋਏ, ਉੱਧਰੋਂ ਗੋਲੀਆਂ ਸ਼ੁਰੂ ਨਹੀਂ ਹੋਈਆਂ। ਉਹ ਕਦੋਂ ਹੋਈਆਂ? ਜਦੋਂ ਕਿਸਾਨਾਂ ਨੇ ਬੈਰੀਗੇਟਿੰਗ ਪੱਟਣੀ ਸ਼ੁਰੂ ਕੀਤੀ।
ਹੂੰ। ਬਿਲਕੁਲ।
ਹੁਣ ਆਪਾਂ ਦੂਸਰੇ ਮੁੱਦੇ 'ਤੇ ਆ ਜਾਈਏ। ਜਦੋਂ ਤੱਕ ਤਾਂ ਸਰਕਾਰ, ਕਿਸਾਨ ਤਾਂ ਪ੍ਰੋਟੈਸਟ ਕਰਨ ਜਾ ਰਹੇ ਦਿੱਲੀ, ਉਹਨਾਂ ਨੂੰ ਕਿਉਂ ਨਹੀਂ ਜਾਣ ਦੇ ਰਹੇ?
ਹੂੰ। ਹੂੰ।
ਇਹ ਵੀ ਗੱਲ ਆ ਨਾ, ਦੇਖੋ ਆਪਾਂ ਜਦੋਂ ਪਹਿਲੇ ਦਿਨ ਦੇਖਿਆ ਜਾਂ ਹੁਣ ਤਾਂ ਚਲੋ ਬਾਰਡਰ ਦੇ ਨੇੜੇ ਜਾਇਆ ਹੀ ਨਹੀਂ ਜਾਂਦਾ ਗਾ, ਉਹ ਨਾਲ ਦੀ ਨਾਲ ਗੋਲਾ ਸਿੱਟ ਦਿੰਦੇ ਆ, ਉਹ ਕਰ ਦਿੰਦੇ ਆ। ਪਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਲੇਅਰਿੰਗ ਲਾਈ ਆ ਯਾਰ, ਇਹਨਾਂ ਨੇ ਤਾਂ ਭਾਰਤ ਪਾਕਿਸਤਾਨ ਦੀ ਜਿਹੜੀ ਜੰਗ ਹੋਈ ਸੀਗੀ, ਕਹਿ ਦਈਏ 71 ਦੀ ਜਾਂ ਹੋਰ ਜੰਗਾਂ ਹੋਈਆਂ, ਉਹਦੇ 'ਚ ਵੀ ਇੰਨਾ ਹਾਲਾਤ ਜਿਹੜੇ ਮਾੜੇ ਨਹੀਂ ਸੀਗੇ ਜਿਹੜੇ ਬਾਰਡਰ ਦੇ, ਜਿਹੜੇ ਪੰਜਾਬ ਹਰਿਆਣਾ ਸਰਹੱਦ ਦੇ ਇਹਨਾਂ ਨੇ ਬਣਾਤੇ ਆ।
ਮੈਂ ਉਹੀ ਤਾਂ ਗੱਲ ਕਰ ਰਿਹਾ ਵੀ ਤੁਸੀਂ ਮੈਨੂੰ ਇਹ ਦੱਸੋ ਵੀ ਕੋਈ ਟੈਰਰਿਸਟ ਆ ਰਹੇ ਸੀ, ਕੋਈ ਗੈਂਗਸਟਰ ਆ ਰਹੇ ਸੀ, ਆਮ ਕਿਸਾਨ ਆ ਰਹੇ ਸੀ ਨਾ।
ਹੂੰ ਹੂੰ
ਹੁਣ ਨੈਸ਼ਨਲ ਮੀਡੀਆ ਕੀ ਚਲਾ ਰਿਹਾ ਹੈ ਰਾਜਦੀਪ? ਬੜੀ ਵੱਡੀ, ਮੈਂ ਤਿੰਨ ਚਾਰ ਜਿਹੜੀਆਂ ਮੇਰੇ ਦੋਸਤ ਨੇ ਜਿਹੜੇ ਮੰਨ ਲਓ ਕੋਈ ਬੰਬੇ ਤੋਂ ਨੇ, ਕੋਈ ਦਿੱਲੀ ਤੋਂ ਨੇ, ਉਹ ਗੱਲ ਕੀ ਕਰ ਰਹੇ ਆ ਖਾਲਿਸਤਾਨੀ ਦੀ। ਇੱਕ ਨਿਹੰਗ ਸਿੰਘ ਉੱਥੇ ਜਾਂਦਾ। ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਇਹ ਅਪੀਲ ਕਰਨਾ ਚਾਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜਾ ਤੁਹਾਡਾ ਅੰਦੋਲਨ ਹੈ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪਰ ਮੈਨੂੰ ਇੱਥੇ ਇਹ ਲੱਗਦਾ ਗਾ ਜਿਹੜਾ ਉਹ ਸਾਨੂੰ ਖਾਲਿਸਤਾਨੀ ਕਹਿੰਦੇ ਆ ਜਾਂ ਇਸ ਤਰੀਕੇ ਦੇ ਟੈਗਿੰਗ ਸਾਨੂੰ ਦਿੱਤੀ ਜਾਂਦੀ ਆ ਅੱਤਵਾਦੀ, ਯਾਰ ਉਹ ਇੱਕ ਝੰਡਾ ਦੇਖਦੇ ਆ, ਸਾਡਾ ਕੇਸਰੀ ਨਿਸ਼ਾਨ ਸਾਹਿਬ ਦੇਖਦੇ ਆ, ਕੇਸਰੀ ਨਿਸ਼ਾਨ ਸਾਹਿਬ ਬਾਰਡਰਾਂ ਤੇ ਵੀ ਝੂਲਦਾ।
ਨਹੀਂ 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 ਰਾਜਦੀਪ, ਇੱਥੇ ਤੁਸੀਂ ਗਲਤ ਹੋ।
ਹੂੰ
ਤਿੰਨ ਚਾਰ ਵੀਡੀਓ ਕਲਿੱਪਾਂ, ਆਪਣੇ ਕਿਸਾਨ ਤਾਂ ਆਪਣਾ ਹੀ ਹੈ ਨਾ, ਹਾਲਾਂਕਿ ਉਹਨਾਂ ਨੂੰ ਨੌਲੇਜ ਹੈ ਨਹੀਂ, ਉਹ ਤਾਅ ਚ ਆ ਕੇ, ਜੋਸ਼ ਚ ਆ ਕੇ ਆਪਾਂ ਕੁਝ ਵੀ ਬੋਲ ਦਿੰਦੇ ਹਾਂ।
ਹਾਂ ਹੂੰ
ਉਹਨਾਂ ਨੂੰ ਤਾਂ ਇਹ ਕੁਛ ਚਾਹੀਦਾ ਹੈ। ਤੁਸੀਂ ਐਕਸਪਲੇਨ ਕਰੋ ਨਾ ਤੁਸੀਂ ਕਿਉਂ ਜਾ ਰਹੇ ਹੋ ਉੱਥੇ।
ਹੂੰ
ਜੇ ਤੁਸੀਂ ਪਹਿਲੇ ਪਹਿਲੇ ਦਿਨ ਜਿਹੜਾ ਪਹਿਲੇ ਟਰੈਕਟਰ ਸਿੰਘੂ ਬਾਰਡਰ ਆਇਆ, ਉਹਦੇ ਨਾਲ ਇੱਕ ਨਿਹੰਗ ਸਿੰਘ ਸੀ, ਉਹਨੇ ਕੀ ਕੀ ਖਬਰ ਕੱਢੀ ਕਿ ਸਾਨੂੰ ਤਾਂ ਖਾਲਿਸਤਾਨ ਚਾਹੀਦਾ।
ਹਾਂ, ਪਰ ਗੱਲ ਇਹ ਉਹ ਤਾਂ ਪਰਸਨਲ ਵਿਊ ਆ ਨਾ, ਦੇਖੋ ਕਿਸਾਨ ਜਥੇਬੰਦੀਆਂ ਤਾਂ ਇਹ ਗੱਲ ਕਹਿ ਹੀ ਨਹੀਂ ਰਹੀਆਂ।
ਤੁਹਾਡੀ ਮੰਗ ਹੀ, ਤੁਹਾਡੀ ਮੰਗ ਹੀ ਨਹੀਂ ਹੈ।
ਹੂੰ
ਤੁਸੀਂ ਕਿਸਾਨੀ ਮੋਰਚੇ ਤੇ ਜਾ ਰਹੇ ਹੋ, ਤੁਸੀਂ ਬਾਰਡਰ ਤੇ ਖੜੋ, ਤੁਸੀਂ ਇਹ ਕਹੋ ਕਿ ਅਸੀਂ ਕਿਸਾਨੀ ਦੇ ਹੱਕ ਲੈਣ ਜਾ ਰਹੇ ਹਾਂ। ਇਹ ਦੇਖੋ, ਇਹ ਕਿਸੇ ਦਾ ਨੁਕਸਾਨ ਨਹੀਂ ਹੈ, ਇਹ ਪ੍ਰੋਟੈਸਟ ਦਾ ਨੁਕਸਾਨ ਹੈ। ਮੈਂ ਵੀ ਤੁਹਾਡੇ ਹੱਕ 'ਚ ਖੜਾ, ਮੈਂ ਕੋਈ ਇਹ ਨਹੀਂ ਕਹਿ ਰਿਹਾ ਵੀ ਕਿਸਾਨ ਉਹੀ ਚੱਲੇ ਆ ਵਿਹਲੀਆਂ ਮਾਰਨ ਉੱਥੇ, ਕੋਈ ਸੌਖਾ ਨਹੀਂ ਹੈ। ਤੁਸੀਂ ਰਾਤੀ ਜਾ ਕੇ ਟਰਾਲੀਆਂ 'ਚ ਪੈ ਕੇ ਦੇਖੋ, ਜਾਂ ਜਿਨ੍ਹਾਂ ਦੇ ਵਿਚਾਰੇ ਹਸਪਤਾਲ 'ਚ ਜਿਹੜੇ ਲੋਕੀ ਗਏ ਨੇ, ਆਪਾਂ ਤਾਂ ਫੋਟੋਆਂ ਦੇਖੀਆਂ, ਤੁਸੀਂ ਵੀ ਦੇਖੀ ਹੈ,
ਬਹੁਤ ਔਖੀ ਗੱਲ ਆ। ਇਹ ਤਾਂ ਬੜੀ ਹੈਰਾਨੀ ਦੀ ਗੱਲ ਆ ਨਾ, ਜਿਸ ਤਰੀਕੇ ਦੇ ਨਾਲ ਛੋਟੇ ਛੋਟੇ ਬੱਚਿਆਂ ਦੇ ਵੀ ਜਿਹੜਾ ਗੋਲੀਆਂ ਲੱਗੀਆਂ ਗਈਆਂ, ਗੋਲੀਆਂ ਲੱਤਾਂ ਦੇ ਖੋਲ ਹੋ ਗਏ, ਲੱਤਾਂ ਟੁੱਟ ਗਈਆਂ, ਅੱਖਾਂ ਤੱਕ ਉਹ ਹੋ ਗਈਆਂ, 51 51 ਛਰਲੇ ਇੱਕ ਬੰਦੇ ਦੇ ਵੱਜੇ ਆ।
ਛਰਰੇ ਵੱਜੇ ਯਾਰ। ਤੁਸੀਂ ਕਿਸੇ ਦੀ ਲੱਤ ਭੰਨਤੀ, ਕਿਸੇ ਦਾ ਤੁਸੀਂ ਅੱਗੇ ਨਹੀਂ ਜਾਣ ਦੇ ਰਹੇ, ਜਿਹੜਾ ਨੇੜੇ ਆਉਂਦਾ ਅੱਥਰੂ ਗੈਸ ਦੇ ਗੋਲੇ ਆਪਾਂ ਨੂੰ ਨਹੀਂ ਚੜੇ।
ਹੂੰ ਬਹੁਤ ਬੁਰਾ ਹਾਲ ਸੀ।
ਮੈਂ 4 ਵਾਰੀ ਕਿਲੋਮੀਟਰ ਪਿੱਛੇ ਜਾ ਕੇ ਬੈਠਾ, ਸਾਹ ਨਹੀਂ ਆਉਂਦਾ, ਬੁਰਾ ਹਾਲ ਹੋ ਜਾਂਦਾ, ਖੰਘ ਲੱਗ ਜਾਂਦੀ ਹੈ, ਅੱਖਾਂ ਮੱਚਦੀਆਂ, ਢੂਈ ਤੱਕ ਮੱਚਣ ਲਾਤੀ ਉਹਨਾਂ ਨੇ।
ਹੂੰ ਉਹੀ ਹੈ ਨਾ, ਉੱਥੇ ਜਿਹੜੀ ਆਕਸੀਜਨ ਸੀ ਸਾਰੀ ਉਹ ਖਤਮ ਹੋ ਰਹੀ ਆ, ਜਿਹੜੀ ਆਪਣਾ ਸਾਹ ਲੈਣ ਦੇ ਵਿੱਚ ਸਮੱਸਿਆ ਆ ਰਹੀ ਹੈ। ਇਸੇ ਕਰਕੇ ਜਿਹੜਾ ਪਹਿਲਾ ਕਿਸਾਨ ਸ਼ਹੀਦ ਹੋ ਗਿਆ ਗਿਆਨ ਸਿੰਘ ਦੀ, ਸਾਹ ਲੈਣ ਦੇ ਵਿੱਚ ਉਹਨੂੰ ਪ੍ਰੋਬਲਮ ਆਈ, ਹਾਰਟ ਅਟੈਕ ਹੋਇਆ ਤੇ ਉਹਦੀ ਮੌਤ ਹੋ ਗਈ ਉੱਥੇ।
ਨਹੀਂ ਨਹੀਂ, ਕਿਸਾਨ, ਇਹਨਾਂ ਨੂੰ ਇਹ ਲੱਗ ਰਿਹਾ ਨਾ ਕਿ ਕਿਸਾਨ ਤਾਂ ਵਿਹਲੀਆਂ ਮਾਰਨ ਚੱਲੇ ਆ, ਉਹ ਚਲਾਈ ਇੱਦਾਂ ਰਹੇ ਆ।
ਹੂੰ
ਅੱਧੀਆਂ ਤਾਂ ਚੈਨਲ ਦੀਆਂ ਗੱਡੀਆਂ ਖੜੀਆਂ ਉੱਥੇ, ਜਿਹੜੀਆਂ ਆਡੀਆਂ ਖੜੀਆਂ। ਮੈਂ ਪਬਲਿਕ ਨੂੰ ਵੀ ਦੱਸ ਦੇਣਾ ਚਾਹੁੰਦਾ, ਜਿਹੜੇ ਲੋਕੀ ਆ, ਜਿਹੜੇ ਦਿੱਲੀ, ਹਿਮਾਚਲ, ਪੰਜਾਬ, ਉਧਰਲੇ ਪਾਸੇ, ਬੰਬੇ ਵਾਲੇ ਪਾਸੇ ਜਿਹੜੇ ਲੋਕ ਇਹ ਸੋਚ ਰਹੇ ਆ ਕਿ ਇਹ ਤਾਂ ਅਮੀਰ ਹੀ ਬਹੁਤ ਨੇ ਕਿਤੇ ਕਿਸਾਨ,
ਹੂੰ ਸਹੀ ਹੈ। ਉਹ ਤਸਵੀਰ ਕੁਝ ਹੋਰ ਹੀ ਦਿਖਾਈ ਜਾਂਦੇ ਆ, ਅਸਲ 'ਚ ਉਹਨਾਂ ਨੂੰ ਪਤਾ ਹੀ ਨਹੀਂਗਾ।
ਤੁਸੀਂ ਟਰੈਕਟਰਾਂ ਦੀ ਦਿਖਾਓ ਨਾ ਯਾਰ।
ਹੂੰ
ਹੁਣ ਮੇਰੀ ਗੱਲ ਸੁਣੋ ਰਾਜਦੀਪ, ਤੁਹਾਨੂੰ ਪਤਾ ਤੁਸੀਂ 5 ਦਿਨ ਜਾਣਾ, ਜਿਹੜੇ ਲੋਕ ਨੇ ਸ਼ਰਾਬ ਪੀਣੀ ਹੈ ਨਹੀਂ ਪੀਂਦੇ?
ਬਿਲਕੁਲ।
ਪੀਣਗੇ ਉਹ ਤਾਂ, ਉਹ ਰਾਤੀ ਪੀ ਲੈਂਦੇ ਆ, ਠੀਕ ਹੈ, ਹਾਸਾ ਖੇੜਾ ਕਰ ਲੈਂਦੇ ਆ, ਆਪਦਾ ਟਾਈਮ ਟਪਾ ਲੈਂਦੇ ਆ।
ਹੂੰ
ਉਹ ਤੁਸੀਂ ਹਾਈਲਾਈਟ ਕਰ ਕਰ ਨੈਸ਼ਨਲ ਮੀਡੀਆ 'ਚ ਹੀ ਚਲਾ ਰਹੇ, ਇਹ ਤਾਂ ਸ਼ਰਾਬ ਪੀਂਦੇ ਆ, ਇਹ ਤਾਂ ਪੇਟੀਆਂ ਰੱਖੀਆਂ ਇਹਨਾਂ ਨੇ ਸ਼ਰਾਬਾਂ ਦੀਆਂ, ਇਹ ਤਾਂ ਨਜ਼ਾਰੇ ਲੈਂਦੇ, ਇਹਨਾਂ ਕੋਲ ਤਾਂ 50-50 ਲੱਖ ਦੀਆਂ ਗੱਡੀਆਂ। ਕੋਈ 5% ਲੋਕਾਂ ਕੋਲ ਹੋਊਗੀ ਯਾਰ, ਕਿਸਾਨਾਂ ਕੋਲ, ਜਿਨ੍ਹਾਂ ਦਾ ਸਰਦਾ, ਜਿਨ੍ਹਾਂ ਕੋਲ 2-200 250-250 ਕਿੱਲਾ ਪੈਲੀ ਹੈ।
ਹੂੰ ਨਹੀਂ, ਜਿਹੜੇ ਕਹਿੰਦੇ 50-50 ਲੱਖ ਦੀਆਂ ਗੱਡੀਆਂ, ਕੀ ਸਾਨੂੰ ਅਧਿਕਾਰ ਨਹੀਂ 50-50 ਲੱਖ ਦੀਆਂ ਗੱਡੀਆਂ 'ਚ ਘੁੰਮਣ ਦਾ? ਕੀ ਸਾਡੇ ਜਵਾਕ ਨਹੀਂ ਘੁੰਮ ਸਕਦੇ?
ਤੁਸੀਂ ਲਓ, ਤੁਸੀਂ ਮੁੱਦੇ ਤੇ ਆਓ ਨਾ। ਕੱਲ ਮੱਕੜ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕੀ ਲੈਣ ਚੱਲੇ ਹੋ ਤੁਸੀਂ ਉੱਥੇ, ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਚੀਜ਼ਾਂ ਦੀ, ਤਾਂ ਕਿ ਕੋਈ ਵੀ ਪੱਤਰਕਾਰ ਆਵੇ ਤਾਂ ਤੁਹਾਡੇ ਮੂੰਹ ਨੂੰ ਮਾਈਕ ਲਾ ਕੇ, ਨੈਸ਼ਨਲ ਮੀਡੀਆ ਵਾਲਾ ਆਵੇ ਜਾਂ ਕੋਈ ਵੀ ਆਵੇ ਜਿਹੜਾ ਪ੍ਰੋਪੇਗੈਂਡਾ ਚਲਾ ਰਿਹਾ
ਹੂੰ ਹੂੰ ਬਿਲਕੁਲ।
ਉੱਥੇ। ਖਾਲੇ ਆਪਾਂ ਵੀ ਉੱਥੇ ਸੀ, ਜਿਹੜੇ ਨਿਹੰਗ ਸਿੰਘ ਭਾਈ ਸੀ ਉਹ ਹਾਲੇ ਤੱਕ ਤਾਂ ਆਪਾਂ 3-4 ਹੀ ਦੇਖੇ ਸੀ।
ਹੂੰ ਹੂੰ
ਕੱਲ ਉਹਨਾਂ ਦਾ ਇੱਕ ਸ਼ਹੀਦ ਹੋਇਆ, ਉਦੋਂ ਬਾਅਦ ਫੌਜਾਂ ਆਈਆਂ, ਆਹੀ ਗੱਲ ਹੋਈ ਨਾ।
ਹੂੰ
ਉਦੋਂ ਪਹਿਲਾਂ ਉਹ ਚਾਰ, ਜਿਹੜੇ ਚਾਰ ਨਿਹੰਗ ਸਿੰਘ ਅੱਗੇ ਹੈ, ਉਹਨਾਂ ਦੀ ਹਾਈਲਾਈਟ ਕਰ ਕਰ ਚਲਾਈ ਜਾਂਦੇ।
ਹੂੰ
ਲੋਕਾਂ ਨੂੰ ਇਹ ਲੱਗਦਾ ਇਹ ਤਾਂ ਖਾਲਿਸਤਾਨ ਲੈਣ ਚੱਲੇ ਦੁਬਾਰਾ ਕਿਤੇ।
ਹੂੰ ਪਰ ਖਾਲਿਸਤਾਨ ਤਾਂ ਸਾਡੀ ਮੰਗ ਨਹੀਂ ਹੈ ਨਾ, ਅਸੀਂ ਤਾਂ।
15 ਲੱਖ ਕਰੋੜ ਰੁਪਈਆ ਪਿਛਲੇ 10 ਸਾਲਾਂ 'ਚ ਸਰਕਾਰ ਨੇ ਕਾਰਪੋਰੇਟ ਦਾ ਮਾਫ ਕਰਤਾ।
ਹੂੰ ਬਿਲਕੁਲ।
ਤੇ ਤੁਸੀਂ ਜੇ MSP ਤੇ ਗੱਲ ਆ ਜਾਂਦੀ, ਤੁਸੀਂ ਕਹਿੰਦੇ ਹੋ ਦੇਸ਼ ਕੰਗਾਲ ਹੋ ਜਾਊਗਾ।
ਹੂੰ
ਉਹਨਾਂ ਦਾ ਦੱਸੋ ਨਾ ਕਿਉਂ ਮਾਫ ਕੀਤਾ ਤੁਸੀਂ?
ਇਹ ਤਾਂ ਕਰਜ਼ਾ ਨਹੀਂ ਮਾਫ ਕਰ ਰਹੇ।
ਤੁਸੀਂ ਦੱਸੋ ਨਾ ਉਹਨਾਂ ਦਾ, ਮੈਨੂੰ ਇੱਕ ਰੀਜ਼ਨ ਦਿਓ ਉਹਨਾਂ ਦਾ ਕਰਜ਼ਾ ਕਿਉਂ ਮਾਫ ਕੀਤਾ। ਮੈਂ ਕਹਿੰਦਾ ਯਾਰ ਤੁਸੀਂ ਟੈਕਸ ਲਾ ਦਿਓ, MSP ਦੇ ਦਿਓ, ਟੈਕਸ ਲਾ ਦਿਓ, ਕਿਸਾਨਾਂ ਨੂੰ ਨਾ ਦਿਓ ਫਰੀ ਬਿਜਲੀ, ਤੁਸੀਂ MSP ਦੇ ਦਿਓ, ਕਿਸਾਨ ਟੈਕਸ ਵੀ ਦੇ ਦੂਗਾ।
ਹੂੰ ਹੂੰ ਉਹੀ ਹੈ ਨਾ, ਦੇਖੋ ਆਪਾਂ ਅਕਸਰ ਛੋਟੀ ਜਿਹੀ ਉਦਾਹਰਨ ਲੈ ਲਈਏ, ਜਿਵੇਂ ਆਮ ਛੋਟਾ ਬੰਦਾ ਲੋਨ ਲੈ ਲੇ, ਤੁਸੀਂ ਜਾਂ ਮੇਰੇ ਵਰਗਾ ਬੰਦਾ ਇੱਕ ਬੈਂਕ ਤੋਂ ਲੋਨ ਲੈ ਲੇ, ਬੈਂਕ ਵਾਲੇ ਮਿੰਟ ਦੇ ਵਿੱਚ ਕੁਰਕਰੀ ਕਰਨ ਆ ਜਾਂਦੇ ਆ, ਤੇ ਵੱਡਾ ਬੰਦਾ ਕਰੋੜਾਂ ਰੁਪਏ ਦੇ ਡਿਫਾਲਟਰ ਹੋ ਜਾਂਦੇ ਆ, ਉਹਨਾਂ ਦੇ ਮਾਫ ਨਹੀਂ।
ਬਥੇਰੇ ਗਏ, ਕਿੱਥੇ ਗਏ ਪ੍ਰਧਾਨ ਮੰਤਰੀ ਦੇ ਵਾਅਦੇ, ਕਿੱਥੇ ਗਏ?
ਹੂੰ
ਕਹਿੰਦੇ ਸੀ 15 ਲੱਖ ਤੁਹਾਡੇ ਖਾਤੇ 'ਚ ਆਉਣਗੇ, ਨੀਰਵ ਮੋਦੀ ਫੜ ਕੇ ਲਿਆਵਾਂਗੇ, ਵਿਜੇ ਮਾਲਿਆ ਫੜ ਕੇ ਲਿਆਵਾਂਗੇ, ਕਿੱਥੇ ਗਏ ਉਹ ਵਾਅਦੇ? ਕੋਈ ਗੱਲ ਹੀ ਨਹੀਂ ਕਰ ਰਿਹਾ ਯਾਰ। ਹੁਣ ਤੁਹਾਨੂੰ Farmer ਦਿਖਣ ਲੱਗ ਗਏ ਆ।
ਹੂੰ
ਇੱਕ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ, ਕਿਸੇ ਉਹਦੇ ਖਿਲਾਫ ਨਹੀਂ। ਤੁਸੀਂ ਮੈਨੂੰ ਇੱਕ ਉਹ ਦੱਸ ਦਿਓ ਪ੍ਰਧਾਨ ਮੰਤਰੀ ਨੇ ਕਿਤੇ ਡਿਬੇਟ ਵੀ ਕੀਤੀ ਹੋਵੇ ਪਿਛਲੇ ਦੋ ਆਪਦੇ, ਉਹਨਾਂ ਦੀਆਂ 2 ਟਰਮਸ ਪੂਰੀਆਂ ਹੋ ਗਈਆਂ, ਤੀਜੀ ਸ਼ੁਰੂ ਹੋਣ ਵਾਲੀ ਹੈ।
ਹੂੰ ਉਹ ਤਾਂ ਪ੍ਰੈਸ ਕਾਨਫਰੰਸ ਨਹੀਂ ਕਰਦੇ, ਡਿਬੇਟ ਤਾਂ ਬਹੁਤ ਦੂਰ ਦੀ ਗੱਲ ਆ।
ਸੁਣਨ ਆਏ ਆ ਮਨ ਕੀ ਬਾਤ ਸੁਣ ਲਓ,
ਹੂੰ ਆਪਦਾ ਸਟੂਡੀਓ ਤਿਆਰ ਕੀਤਾ, ਬੈਠ ਕੇ ਆਪ ਹੀ ਬੋਲ ਕੇ ਤੁਰ ਜਾਂਦੇ ਆ।
ਸੁਣ ਲਓ ਕਿੰਨੀ ਵਾਰੀ ਹੋਈ ਹੈ, ਕਿੰਨੀਆਂ ਚੀਜ਼ਾਂ ਮੈਂ ਪਿਛਲੀਆਂ ਤੁਸੀਂ ਰੀਲਾਂ ਚੈੱਕ ਕਰ ਲਓ ਪ੍ਰਧਾਨ ਮੰਤਰੀ ਦੀਆਂ, ਸਮ੍ਰਿਤੀ ਇਰਾਨੀ ਦੀਆਂ ਵੀਡੀਓ ਚੈੱਕ ਕਰ ਲਓ ਤੁਸੀਂ।
ਹੂੰ
ਸਿਲੰਡਰ ਮਹਿੰਗਾ ਹੋ ਗਿਆ ਜੀ, ਸਿਲੰਡਰ ਲੋਕੀ ਕੀ ਖਾਣਗੇ, ਹੁਣ 1400 ਰੁਪਏ ਦਾ ਸਿਲੰਡਰ ਹੈ, ਲੈ ਲਓ।
ਹਾਂ
ਡੀਜ਼ਲ ਜੇ Farmer ਦੀਆਂ ਮੰਗਾਂ, ਡੀਜ਼ਲ 100 ਰੁਪਏ ਟੱਚ ਹੋ ਗਿਆ, ਅੱਜ 88 ਰੁਪਏ ਡੀਜ਼ਲ ਹੈ ਪੰਜਾਬ ਦੇ ਵਿੱਚ।
ਬਿਲਕੁਲ।
ਅੱਜ ਤੋਂ 10 ਸਾਲ ਪਹਿਲਾਂ 40 ਰੁਪਏ ਸੀਗਾ, 38-40 ਰੁਪਏ, ਉਹ ਡਬਲ ਹੋ ਗਿਆ।
ਹੂੰ
ਤੇ ਜਿਹੜੀਆਂ Farmer ਦੀਆਂ ਜਿਹੜੀਆਂ MSP ਉਹ ਨਹੀਂ ਵਧਣੀ ਚਾਹੀਦੀ? ਉਹ ਤੁਸੀਂ 1800 ਤੋਂ 1830 ਕਰਤਾ, ਕਹਿੰਦੇ 30 ਰੁਪਏ ਵਧਾ ਤਾਂ ਦਿੱਤੇ, 40 ਤਾਂ ਤੁਸੀਂ ਲੀਟਰ ਮਗਰ ਤੇਲ ਦਾ ਖਾਈ ਜਾਂਦੇ ਹੋ।
ਹੂੰ ਉਹ 30 ਵੀ ਜੇ ਵਧਾਉਂਦੇ ਆ ਨਾ, ਪਹਿਲਾਂ ਸਾਨੂੰ ਧਰਨੇ ਲਾਉਣੇ ਪੈਂਦੇ ਆ, ਪਹਿਲਾਂ ਸੜਕਾਂ ਤੇ ਰੋਲਣਾ ਪੈਂਦਾ, ਫੇਰ ਜਾ ਕੇ 30 ਵੀ ਵੱਧਦੇ ਆ, ਉਹ ਵੀ ਸੌਖੇ ਨਹੀਂ ਮਿਲ ਜਾਂਦੇ।
ਨਹੀਂ, ਮੈਂ ਉਹ ਬੜੇ ਇਸ ਤਰੀਕੇ ਨਾਲ ਗੌਰਮੈਂਟ ਟਰੀਟ ਕਰ ਰਹੀ ਹੈ ਕਿਸਾਨਾਂ ਨੂੰ।
ਹੂੰ
ਜਿਹੜੇ ਲੋਕੀ ਅੰਧ ਭਗਤ, ਮੈਂ ਇਹ ਅੰਧ ਭਗਤ ਹੀ ਕਹਿੰਦੇ ਹਾਂ ਨਾ ਆਪਾਂ, ਅੰਧ ਭਗਤ, ਜਿਹੜੇ ਵੀ ਲੋਕੀ ਅੰਧ ਭਗਤ ਹੈ ਉਹਨਾਂ ਨੂੰ ਮੈਂ ਚੈਲੰਜ ਕਰਦਾ, ਤੁਸੀਂ ਗੋਲੇ ਚੱਲਦਿਆਂ 'ਚ ਤੁਸੀਂ ਅੱਧਾ ਘੰਟਾ ਖੜ੍ਹ ਕੇ ਵਿਖਾ ਦਿਓ।
ਬਿਲਕੁਲ।
ਅੱਧਾ ਘੰਟਾ ਵੀ ਮੈਂ ਬਹੁਤ ਕਹਤਾ, ਤੁਸੀਂ 10 ਮਿੰਟ ਕੱਢ ਕੇ ਵਿਖਾ ਦਿਓ।
ਕੱਲ੍ਹ ਦੇਖ ਲਓ, ਕੱਲ੍ਹ ਇੱਕ ਕੁੜੀ ਜਦੋਂ ਭਾਰਤ ਬੰਦ ਦਾ ਸੱਦਾ ਸੀਗਾ, ਕੁੜੀ ਦੀ ਵੀਡੀਓ ਕਿੰਨੀ ਵਾਇਰਲ ਹੋ ਰਹੀ ਆ, ਕਿਸ ਤਰੀਕੇ ਦੇ ਨਾਲ ਉਹ ਕਿਸਾਨਾਂ ਨੂੰ ਗਾਲਾਂ ਕੱਢ ਰਹੀ ਹੈ ਜਾਂ ਇਸ਼ਾਰੇ ਕਰ ਰਹੀ ਹੈ। ਹੁਣ ਇਹ ਸੈਂਸ ਬਣਦੀ ਹੈ ਕੋਈ?
ਨਹੀਂ, ਲੋਕ ਦੇਖੋ, ਨੋ ਡਾਊਟ ਆਪਾਂ ਪਹਿਲੇ ਦਿਨ ਕਵਰੇਜ ਕੀਤੀ, ਲੋਕ ਨਹਿਰ 'ਚੋਂ ਚੱਲ ਕੇ, ਘੱਗਰ 'ਚੋਂ ਚੱਲ ਕੇ ਆ ਰਹੇ ਸੀਗੇ, ਲੋਕ ਇੰਨੇ ਕੁ ਤੰਗ ਨੇ।
ਹੂੰ
ਕੱਲ੍ਹ ਆਪਣੇ ਕੋਲ ਇੱਕ ਸਟੂਡੈਂਟ ਆਇਆ, ਕਹਿੰਦਾ ਮੇਰਾ ਪੇਪਰ ਹੈ ਜੀ, ਮੈਂ ਅੰਬਾਲੇ ਜਾਣਾ, ਮੈਂ ਕਿਹੜੇ ਪਾਸਿਓਂ ਜਾਵਾਂ?
ਹੂੰ ਬਿਲਕੁਲ।
ਆਇਆ।
ਹੂੰ
ਲੋਕਾਂ ਦੀ ਪਰੇਸ਼ਾਨੀ ਹੈ। ਕਿਸਾਨ ਤਾਂ ਧਰਨੇ ਲਾ ਕੇ ਬਹਿ ਗਏ, ਬਹਿ ਗਏ ਨਾ।
ਹੂੰ
ਮੈਨੂੰ ਇੱਕ ਗੱਲ ਦੱਸੋ, ਜੇ ਹਰਿਆਣਾ ਸਰਕਾਰ ਨੇ ਸਾਰਾ ਹਰਿਆਣਾ ਬੰਦ ਕਰਤਾ, ਤੁਸੀਂ 8 ਡਿਸਟ੍ਰਿਕਟ 'ਚ, 8 ਕੇ 10 ਡਿਸਟ੍ਰਿਕਟ 'ਚ ਤੁਸੀਂ ਨੈੱਟ ਬੰਦ ਕਰਤਾ, ਕੀ ਹੋ ਗਿਆ?
ਹੂੰ
ਦੱਸੋ ਤਾਂ ਸਹੀ, ਇਹੋ ਜਿਹਾ ਕੀ ਹੋ ਗਿਆ? ਤੁਹਾਨੂੰ ਪਹਿਲਾਂ ਹੀ ਖੌਫ ਪੈ ਗਿਆ ਵੀ ਇਹਨੇ 17 ਤਰੀਕ ਦਾ ਤੁਸੀਂ 10 ਡਿਸਟ੍ਰਿਕਟ ਦਾ ਨੈੱਟ ਬੰਦ ਕਰਤੇ, ਉਹ ਨਹੀਂ ਇਨਕਨਵੀਨੀਅੰਸ ਪਬਲਿਕ ਦੀ?
ਹੂੰ
ਤੁਸੀਂ ਲੱਖਾਂ ਰੁਪਇਆ ਤੁਸੀਂ ਫੋਰਸ 'ਤੇ ਗਾਲੀ ਜਾਂਦੇ ਹੋ, ਇੰਨਾ ਤੁਸੀਂ ਅਸਲਾ ਚਲਾਤਾ, ਇਹ ਨਹੀਂ ਬਰਬਾਦੀ ਫੋਰਸ ਦੀ
ਹੂੰ
ਜਾਂ ਪੈਸੇ ਦੀ? ਤੁਹਾਡੇ ਜਿਹੜੇ ਤੁਸੀਂ ਪੈਸੇ ਕਹਿੰਦੇ ਹੋ ਵੀ ਸਾਡੇ ਕੋਲ ਪੈਸੇ ਨਹੀਂ ਹੈ ਦੇਣ ਨੂੰ MSP, ਤੁਸੀਂ ਬਹਿ ਕੇ ਗੱਲ ਤਾਂ ਕਰੋ ਯਾਰ, ਤੁਹਾਡੇ ਪੁਰਾਣੇ ਵਾਅਦੇ ਕਿੱਥੇ ਗਏ?
ਹੂੰ
ਤੁਸੀਂ ਤਾਂ ਕਹਿ ਕੇ ਤੋਰਿਆ ਸੀ ਪਿਛਲੇ ਅੰਦੋਲਨ ਤੋਂ ਕਿ ਅਸੀਂ MSP ਦੇਵਾਂਗੇ।
ਹੂੰ ਉਹ ਵੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਤੇ ਵਾਅਦਾ ਕੀਤਾ ਸੀ।
ਤੁਸੀਂ ਕਿਹਾ MSP ਦਿਓਗੇ, ਤੁਸੀਂ ਕਿਹਾ ਕੇਸ ਰੱਦ ਕਰਾਂਗੇ, ਕਿੱਥੇ ਕੇਸ ਰੱਦ ਹੋਏ?
ਹੂੰ
ਹਲੇ ਤੱਕ ਵਿਚਾਰੇ ਤਰੀਕਾਂ ਭੁਗਤਣ ਜਾਂਦੇ ਆ ਉੱਥੇ।
ਸਹੀ ਹੈ।
ਇੱਦਾਂ ਦੇਖੋ, ਇਹ ਚੀਜ਼ ਤਾਂ ਜਿਹੜੀ ਸਰਕਾਰ ਕਰ ਰਹੀ ਹੈ, ਇਹ ਇੱਥੇ ਨਹੀਂ, ਹੰਕਾਰ ਤਾਂ ਰਾਵਣ ਦਾ ਨਹੀਂ ਰਿਹਾ ਰਾਜਦੀਪ, ਇਹ ਤਾਂ ਫਿਰ ਇੱਕ ਆਮ ਮਨੁੱਖ ਹੈ ਜਾਂ ਕਹਿ ਦੋ ਪ੍ਰਧਾਨ ਮੰਤਰੀ ਹੈ ਦੇਸ਼ ਦਾ।
ਹੂੰ ਉਹ ਤਾਂ ਇੰਨੇ ਹੰਕਾਰ ਦੇ ਵਿੱਚ ਆ, ਕਹਿੰਦੇ 400 ਸੀਟਾਂ ਤੋਂ ਵੱਧ ਜਿੱਤਾਂਗੇ ਐਤਕੀ।
ਮੈਂ ਕਹਿੰਦਾ ਲੋਕ ਪਾਗਲ ਨੇ,
ਹੂੰ
ਲੋਕ ਪਾਗਲ ਹੋਏ ਪਏ ਨੇ। ਲੋਕਾਂ ਨੂੰ ਸਿਰਫ ਹਾਲੇ ਵੀ ਦੇਖੋ, ਮੇਰੀ ਕਿਸੇ ਨਾਲ ਗੱਲ ਹੋ ਰਹੀ ਸੀ, ਕਹਿੰਦੇ ਹਿੰਦੂਆਂ ਬਾਰੇ ਬੋਲੀ ਜਾਂਦੇ ਆ, ਹਿੰਦੂ ਖਤਰੇ 'ਚ ਹੈ। ਜੇ ਤੁਸੀਂ ਹਲੇ ਖਤਰੇ 'ਚ ਹੋ ਯਾਰ, ਮੈਂ ਕਹਿੰਦਾ ਤੁਸੀਂ ਫਿਰ ਐਂ ਕਰੋ, ਸਾਰੇ ਧਰਮਾਂ ਨੂੰ ਬਾਹਰ ਕੱਢ ਦਿਓ, ਜਿੰਨੇ ਵੀ ਧਰਮ ਹੈ, ਤੇ ਆਪਦਾ ਜੋ ਕਰਨਾ ਕਰ ਲਓ।
ਹੂੰ
ਹਜੇ ਹਾਲੇ ਹਿੰਦੂ ਖਤਰੇ 'ਚ ਆਏ ਆ, ਹਿੰਦੂਆਂ ਨੂੰ ਗਾਲਾਂ ਕੱਢ ਰਹੇ ਹੋ।
ਹੂੰ
ਉਹ ਮੇਰੇ ਭਲਿਓ ਮਾਨਸੋ, ਜਿਹੜੇ ਵੀ ਤੁਹਾਨੂੰ, ਜਿਨ੍ਹਾਂ ਨੇ ਵੀ ਤੁਹਾਨੂੰ ਕੱਢਿਆ। ਅੱਛਾ, ਮੀਡੀਆ ਦਾ ਵੀ ਬੜਾ ਦੇਖੋ ਕਿਆ ਰੋਲ ਹੈ, ਹਨਾ?
ਹਾਂ,
ਉਸ ਬੰਦੇ ਦੇ ਮੂਹਰੇ ਮਾਈਕ ਕਰਨਗੇ ਨੈਸ਼ਨਲ ਮੀਡੀਆ ਵਾਲੇ, ਜਿਹੜਾ ਵਿਚਾਰਾ ਬਾਬਾ ਜੀ ਨੂੰ ਕੁਝ ਪਤਾ ਹੀ ਨਹੀਂ, ਉਹ ਤਾਂ ਸਪੋਰਟ ਤੇ ਚੱਲਿਆ।
ਬਿਲਕੁਲ। ਹੂੰ
ਕੱਲ ਨੂੰ ਤੁਹਾਡੇ ਰਿਸ਼ਤੇਦਾਰੀ 'ਚ ਕੋਈ ਮਰਗ ਹੋ ਜੇ, ਤੁਸੀਂ ਨਾ ਜਾਓਗੇ, ਜਾਂ ਤੁਸੀਂ ਕਿਤੇ ਲੜਨ ਚੱਲੇ ਹੋ, ਤੁਹਾਡੇ ਯਾਰ ਦੋਸਤ ਨਾ ਖੜਨਗੇ ਨਾਲ।
ਹੂੰ ਫਿਰ ਜਾਣ ਬੁੱਝ ਕੇ ਸਵਾਲ ਵੀ ਇਹੋ ਜਿਹੇ ਪੁੱਛਦੇ ਆ।
ਇਹੋ ਜਿਹੇ ਇੱਕ ਨੂੰ ਪੁੱਛਿਆ ਖਾਲਿਸਤਾਨ ਦਾ, ਉਹਨੇ ਨਿਹੰਗ ਸਿੰਘ ਨੇ ਕਹਿਤਾ ਖਾਲਿਸਤਾਨ, ਅਸੀਂ ਤਾਂ ਖਾਲਿਸਤਾਨ ਲੈਣਾ ਜੀ ਆਪਦਾ।
ਹੂੰ ਨਿਹੰਗ ਸਿੰਘਾਂ ਨੂੰ ਵੀ ਜਾਣ ਕੇ ਮੈਕ ਮੂਹਰੇ ਕਰਕੇ ਇਹੀ ਸਵਾਲ ਪੁੱਛਿਆ ਜਾਂਦਾ, ਉਹਨਾਂ ਦੇ ਮੂੰਹੋਂ ਬੁਲਾਇਆ ਜਾਂਦਾਗਾ।
ਜਾਣ ਕੇ ਤੁਸੀਂ ਬੁਲਾਇਆ ਜਾਂਦਾ, ਤੁਸੀਂ ਖਾਲਿਸਤਾਨ ਚਾਹੁੰਦੇ ਹੋ?
ਹੂੰ
ਉਸ ਤੋਂ ਬਾਅਦ ਇੱਕ ਨਿਹੰਗ ਸਿੰਘ ਆਪਾਂ ਮੋਟਰਸਾਈਕਲ ਵਾਲੇ ਵੀਰ ਵੇਖਿਆ, ਉਹ ਉੱਥੇ ਖੜਾ ਬੈਰੀਕੇਡਿੰਗ ਤੇ ਖੜਾ, ਪੱਟਾਂ ਤੇ ਥਾਪੀਆਂ ਮਾਰੀ ਜਾਂਦਾ ਵੀ ਆ ਜਾਓ, ਅਸੀਂ ਤਾਂ ਐ ਕਰਾਂਗੇ, ਅਸੀਂ ਤਾਂ ਉਹ ਕਰਾਂਗੇ।
ਹੂੰ ਹਾਂ।
ਉਹ ਤਾਂ ਇੱਕ ਵਾਰੀ ਦੀ ਹੈ ਨਾ।
ਹੂੰ
ਉਦੋਂ ਬਾਅਦ ਜਦੋਂ ਨਿਹੰਗ ਸਿੰਘਾਂ ਦੇ ਗੋਲੀਆਂ ਗੋਲੇ ਵਰਸਾਏ, ਲੈ ਮੇਰੇ ਕੋਲ ਪਈਆਂ ਵੀਡੀਓ, ਮੈਂ ਦਿਖਾਨਾ।
ਜਿਹੜੇ ਨਾਲ ਹੋਰ ਨੌਜਵਾਨ ਗਏ ਹੋਏ ਆ, ਜੇ ਉਹਨਾਂ 'ਚ ਕੋਈ ਮਰ ਗਿਆ ਫਿਰ ਉਹਨਾਂ ਦਾ ਕੌਣ ਜ਼ਿੰਮੇਵਾਰ ਆ ਭਾਈ?
ਨਹੀਂ ਨਹੀਂ, ਇੱਕ ਬਜ਼ੁਰਗ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ, ਇੱਕ ਦੇ ਆ ਗੋਲੀ ਨਿਕਲੀ ਹੱਥ ਚੋਂ ਆਰ ਪਾਰ,
ਉਹਨਾਂ ਦੇ ਪਰਿਵਾਰਾਂ ਨੂੰ ਕੌਣ ਜਵਾਬ ਦੇਊਗਾ? ਹੂੰ ਇੱਕ ਦੀ ਲੱਤ ਟੁੱਟ ਗਈ,
ਲੱਤ 'ਚ ਸਰੀਏ ਪੈ ਗਏ, ਘੱਟੋ ਘੱਟ 50 ਪੇਸ਼ੈਂਟ ਇੱਥੇ ਪਏ ਆ।
ਹੂੰ
ਆਪਣੇ ਅੱਖਾਂ ਦੇਖੀ 25-30 ਵਾਰੀ ਤਾਂ ਐਂਬੂਲੈਂਸ ਗਈ ਹੈ ਉੱਥੋਂ।
ਬਿਲਕੁਲ।
ਇਹ ਕਦੋਂ ਤੱਕ ਇਹ ਕੋਈ ਇਹ ਨਿਆਂਪਾਲਿਕਾ ਵਾਲੀ ਗੱਲ ਹੈ?
ਹੂੰ
ਪ੍ਰੋਟੈਸਟ ਦਾ ਰਾਈਟ ਹੈ ਯਾਰ, ਕੋਈ ਵੀ ਸਰਕਾਰ ਹੈ।
ਹੂੰ
ਇਹ ਤਾਂ ਫਿਰ ਡੈਮੋਕ੍ਰੈਟਿਕ ਦਾ ਤਾਂ ਕੱਲ ਨੂੰ ਕਹਿ ਦੇਣਗੇ ਵੀ ਤੁਸੀਂ ਦੇਸ਼ ਛੱਡ ਦਿਓ ਜੀ।
ਹੂੰ
ਹੁਣ ਉਹਨਾਂ ਨੇ ਕੀ ਕੀਤਾ? ਜੇ ਮੰਨ ਲਓ ਪੰਜਾਬ ਹਰਿਆਣਾ ਅੱਡ ਕਰਤਾ ਨਾ, ਸਾਰੇ ਬਾਰਡਰ ਬੰਦ ਕਰਤੇ, ਸੀਲ ਕਰਤੇ, ਇਹੋ ਜਿਹੀ ਫੋਰਸ ਲੱਗਦੀ ਜਿਵੇਂ ਇੰਡੀਆ ਪਾਕਿਸਤਾਨ ਦੇ ਬਾਰਡਰ ਹੋਣ।
ਹੂੰ ਬਿਲਕੁਲ। ਉੱਥੇ ਵੀ ਇੰਨੀ ਸਖਤ ਫੋਰਸ ਨਹੀਂ ਹੈਗੀ ਜਿੰਨੀ ਇਹਨਾਂ ਨੇ ਇੱਥੇ ਲਾ ਛੱਡੀ ਹੈ।
ਇਹ ਤਾਂ ਨੇੜੇ ਨਹੀਂ ਫੜਕਣ ਦਿੰਦੇ।
ਹੂੰ ਆਮ।
ਫਿਰ ਇੱਕ ਮਿੰਟ, ਅੱਡ ਅੱਡ ਕਿਹਨੇ ਕੀਤਾ?
ਹੂੰ
ਅੱਡ ਤੁਸੀਂ ਕਰਤਾ ਨਾ ਵੀ ਇੱਧਰੋਂ ਤੁਸੀਂ ਇੱਧਰ ਹੀ ਰਹਿਣਾ, ਇੱਧਰ ਨਹੀਂ ਆਣਾ, ਇਹ ਤੁਹਾਡਾ ਇਲਾਕਾ ਨਹੀਂ ਹੈਗਾ। ਕਿਉਂ ਨਹੀਂ ਹੈਗਾ ਬਈ?
ਹੂੰ ਇੱਥੇ ਉਹ ਵੀ ਗੱਲ ਆ ਜਾਂਦੀ ਹੈ ਨਾ, ਕਿਸਾਨ ਥੋੜੀ ਧਰਨਾ ਲਾ ਕੇ ਬੈਠਿਆ, ਕਿਸਾਨ ਕਹਿੰਦੇ ਅਸੀਂ ਦਿੱਲੀ ਜਾਣਾ, ਤੁਸੀਂ ਬਾਰਡਰ ਦੇ ਉੱਤੇ ਬੈਰੀਕੇਡ ਲਾ ਕੇ ਰੋਕ ਲਏ।
ਹਾਂ, ਤੁਸੀਂ ਰੋਕਿਆ, ਤੁਸੀਂ ਖਾਲੀ ਕਰ ਦਿਓ।
ਜਿਹੜੇ ਅੱਜ ਲੋਕ ਮੈਨੂੰ ਲੱਗਦਾ ਕਿਸਾਨਾਂ ਨੂੰ ਮਾੜਾ ਕਹਿ ਰਹੇ ਆ, ਉਹ ਕੇਂਦਰ ਸਰਕਾਰ ਨੂੰ ਕਹਿਣ, ਕਿਉਂਕਿ ਕੇਂਦਰ ਸਰਕਾਰ ਰੋਕੀ ਬੈਠੀ ਹੈ, ਕਿਸਾਨ ਨਹੀਂ ਰੁਕੇ।
ਹਾਂ,
ਕਿਸਾਨਾਂ ਨੇ ਸੜਕਾਂ ਜਾਮ ਨਹੀਂ ਕੀਤੀਆਂ। ਕਿਸਾਨ ਕਹਿੰਦੇ ਆ ਸਾਨੂੰ ਦਿੱਲੀ ਜਾਣ ਦਿਓ, ਅਸੀਂ ਦਿੱਲੀ ਜਾ ਕੇ ਬੈਠਾਂਗੇ, ਜਗ੍ਹਾ ਦੇ ਦਿਓ ਤੁਸੀਂ, ਲੋਟ ਕਰਾ ਦਿਓ। ਪਹਿਲਾਂ ਕਿਹੜਾ ਮਿਲਦੀਆਂ ਨਹੀਂ ਸੀਗੀਆਂ।
ਰੋਲਾ ਤਾਂ ਉਹੀ ਹੈ ਨਾ, ਕਰੇ ਕੌਣ? ਓਏ ਮੈਂ ਤਾਂ ਵਾਕਈ ਮੈਂ ਮੋਦੀ ਸਾਹਿਬ ਨੂੰ ਸਲੂਟ ਕਰਨਾ ਚਾਹਨਾ, ਪਤਾ ਨਹੀਂ ਕੀ ਖਵਾਇਆ ਬਾਬੇ, ਪਤਾ ਨਹੀਂ ਕੀ ਖਵਾਇਆ।
ਹੂੰ ਅੱਛੇ ਦਿਨ ਆਨੇ ਵਾਲੇ ਆ, ਤਾਂ ਬਸ ਇਹੀ ਕਹਿੰਦੇ ਆ।
ਆਗੇ ਦੇਖ ਨਹੀਂ ਰਹੇ ਕਿਆ ਗੋਲੇ, ਕਿਆ ਸਵਾਦ ਗੋਲੇ ਮਿਲੀ ਜਾਂਦੇ ਆ, ਕਿਆ
ਹੂੰ ਡਿਜੀਟਲ ਹੋ ਗਿਆ ਇੰਡੀਆ।
ਡਿਜੀਟਲ ਹੋ ਗਿਆ, ਡਰੋਨ ਦੇ ਰਾਹੀਂ ਆਉਂਦੇ ਬੰਬ ਅੱਜ ਕੱਲ੍ਹ।
ਹੂੰ ਤਾਂ ਹੀ ਕਹਿ ਰਿਹਾ ਡਰੋਨ ਰਾਹੀਂ ਸੱਟਦੇ, ਡਿਜੀਟਲ ਹੋ ਗਿਆ, ਪਹਿਲਾਂ ਹੱਥਾਂ ਰਾਹੀਂ ਹੁੰਦਾ ਸੀਗਾ।
ਮੈਂ ਸੁਣਿਆ ਸੀਗਾ ਹੁਣ ਤਾਂ ਦਿੱਲੀ ਸਿੰਘੂ ਬਾਰਡਰ ਤੇ ਉਹ ਮਸ਼ੀਨ ਹੈ, ਤੁਹਾਨੂੰ ਬਹਿਰਾ ਵੀ ਕਰ ਸਕਦੀ ਹੈ ਉਹ।
ਹੂੰ
ਇਹ ਤਾਂ ਹਜੇ ਆਪਾਂ ਪਹਿਲਾ ਪੜਾਅ ਤੇ ਹਾਂ। ਦਿੱਲੀ ਸਿੰਘੂ ਬਾਰਡਰ ਤੇ ਉਹਨਾਂ ਨੇ ਮਸ਼ੀਨ ਖੜੀ ਕੀਤੀ ਹੋਈ ਹੈ ਜਿਹੜੀ ਤੁਹਾਡੇ ਕੰਨ ਦੇ ਪਰਦੇ ਵੀ ਪਾੜ ਸਕਦੀ ਹੈ।
ਉਸ ਦਿਨ ਆਪਾਂ ਰੰਗ ਵੇਖਿਆ ਪਾਣੀ ਦਾ ਜਦੋਂ ਵਾਟਰ ਕੈਨਨ ਚੱਲੀ ਹੈ, ਪਰਪਲ ਕਲਰ ਦਾ ਰੰਗ ਸੀ, ਵਿੱਚ ਕੈਮੀਕਲ ਪਾਇਆ ਹੋਇਆ।
ਹੂੰ। ਬਿਲਕੁਲ। ਹੂੰ। ਕੈਮੀਕਲ ਪਾਇਆ ਹੋਇਆ, ਮਿਰਚਾਂ ਪਾਈਆਂ ਹੋਈਆਂ।
ਇਹ ਤੁਸੀਂ ਬੜੇ ਵਧੀਆ ਕੰਮ ਕਰ ਰਹੇ ਹੋ ਆਮ ਬੰਦੇ ਤੇ ਸੁੱਟ ਕੇ, ਕਮਾਲ ਹੈ।
ਹੂੰ।
ਮੈਂ ਤਾਂ ਵੇਖ ਕੇ, ਪਰ ਫਿਰ ਵੀ ਦੇਖੋ ਲੋਕ ਮੋਦੀ ਮੋਦੀ ਕਰ ਰਹੇ ਨੇ ਵੀ ਮੋਦੀ ਸਹੀ ਹੈ, ਤਾਂ ਲੋਕਾਂ ਨੂੰ ਵੀ ਸਲੂਟ ਹੈ ਤੇ ਮੋਦੀ ਸਾਹਿਬ ਨੂੰ ਵੀ ਸਲੂਟ ਹੈ ਵੀ ਇਹੋ ਜਿਹੇ ਲੋਕਾਂ ਦੇ ਅੱਖਾਂ 'ਤੇ ਪਰਦਾ ਪਾਉਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਹੂੰ।
ਦੇਖੋ,
ਹੂੰ।
ਆਪਣੇ ਕਿਸਾਨਾਂ ਨੂੰ ਵੀ ਇਹੀ ਅਪੀਲ ਹੈ ਕਿ ਤੁਸੀਂ ਆਪਦੇ ਅੰਦੋਲਨ 'ਚ ਇਹੋ ਜਿਹੇ ਜਵਾਬ ਜਾਂ ਇਹੋ ਜਿਹੇ ਜਿਹੜੇ ਭੜਕਾਊ ਭਾਸ਼ਣ ਹੈ ਉਹ ਨਾ ਦਿਓ।
ਬਿਲਕੁਲ।
ਇਹਦੇ ਨਾਲ ਉਹਨਾਂ ਦਾ ਤੁਹਾਡਾ ਆਪਦਾ ਨੁਕਸਾਨ ਹੈ। ਨੈਸ਼ਨਲ ਮੀਡੀਆ ਆਹੀ ਕੁਛ ਚਲਾਉਂਦਾ,
ਉਹ ਜੋ ਚਾਹੁੰਦੇ ਅਸੀਂ ਤਾਂ ਉਹਨਾਂ ਦੀ ਸਟ੍ਰੈਟਜੀ ਤੇ ਚੱਲ ਰਹੇ ਆ ਨਾ।
ਚੱਲ ਰਹੇ ਹੋ ਹੈ ਨਾ, ਜੋ ਤੁਹਾਡੇ ਮੂੰਹੋਂ ਬੁਲਾਉਣਾ ਚਾਹੁੰਦੇ ਤੁਸੀਂ ਉਹ ਬੋਲ ਰਹੇ ਹੋ।
ਹੂੰ। ਹੂੰ।
ਅਤੇ ਉਹ ਸਾਰਾ ਦਿਨ ਹਾਈਲਾਈਟ ਐਂ ਹੁੰਦਾ, ਰੀਲਾਂ ਵਾਇਰਲ ਹੁੰਦੀਆਂ।
ਪੂਰਾ।
ਉਹ ਵਿਚਾਰਾ ਨਿਹੰਗ ਸਿੰਘ ਇੱਕ ਪਹਿਲੇ ਦਿਨ ਜਿਹੜਾ ਆਪਾਂ ਵੇਖਿਆ ਹੈ ਨਾ, ਉਹ ਕਹਿੰਦਾ ਮੈਂ ਖਾਲਿਸਤਾਨ ਲੈਣਾ ਭਾਈ।
ਹੂੰ।
ਉਹ ਮੇਰੇ ਭਲਿਆ ਮਾਨਸਾ, ਤੂੰ ਕਿਸਾਨੀ ਅੰਦੋਲਨ 'ਤੇ ਚੱਲਿਆ, ਤੂੰ ਇਹ ਕਹਿ ਮੈਂ ਕਿਸਾਨਾਂ ਦੇ ਹੱਕ 'ਚ ਖੜ੍ਹਾ, ਜੋ ਇਹ ਕਹਿਣਗੇ ਕਿਸਾਨਾਂ ਦੀ MSP ਲੈਣੀ ਹੈ।
ਬਸ। ਹੂੰ।
ਖਾਲਿਸਤਾਨ ਕੀ ਕਰਨਾ ਹੈ,
ਬਿਲਕੁਲ।
ਕਿਹਨੂੰ ਚਾਹੀਦਾ? ਸਾਨੂੰ ਨਹੀਂ ਚਾਹੀਦਾ ਖਾਲਿਸਤਾਨ।
ਨਹੀਂ ਚਾਹੀਦਾ, ਸਹੀ ਹੈ।
ਤੁਸੀਂ ਪ੍ਰੋਪਾਗੈਂਡਾ ਹੀ ਬਣਾ ਲਿਆ, ਇਹਨਾਂ ਕੋਲ ਕਾਰਾਂ, ਇਹ ਤਾਂ ਐਂ ਕਰਦੇ ਆ ਤਾਂ ਉਹ ਕਰਦੇ ਆ, ਤਾਂ ਖਾਲਿਸਤਾਨ ਚਾਹੀਦਾ ਇਹਨਾਂ ਨੂੰ। ਵਜ੍ਹਾ ਯਾਰ ਨਹੀਂ ਚਾਹੀਦਾ।
ਹੂੰ।
ਉਮੀਦ ਇਹੀ ਕਰਦੇ ਹਾਂ ਕਿ ਜਲਦ ਤੋਂ ਜਲਦ ਸਰਕਾਰ ਇਸ ਦਾ ਕੋਈ ਹੱਲ ਕੱਢੇ, ਕਿਉਂਕਿ ਅੱਗੇ ਇਲੈਕਸ਼ਨ ਵੀ ਨੇੜੇ ਹੈ, ਹੱਲ ਤਾਂ ਕੱਢਣਾ ਹੀ ਪੈਣਾ, ਹੱਲ ਹੈ ਨਹੀਂ ਕੋਈ ਸਰਕਾਰ ਕੋਲ।
ਬਿਲਕੁਲ। ਹੂੰ। ਉਹ ਤਾਂ ਸਰਕਾਰ ਦੇਖੋ ਹੁਣ ਨਹੀਂ, ਇਹ ਪਹਿਲੀ ਵਾਰ ਹੋਇਆ ਜੱਗੀ ਜੀ, ਦੇਖੋ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਸਰਕਾਰ ਤੁਹਾਡੇ ਘਰ ਬੈਠੀ ਹੋਵੇ, ਨਹੀਂ ਸਾਨੂੰ ਦਿੱਲੀ ਜਾਣਾ ਪੈਂਦਾ ਸੀ, ਅੱਜ ਉਹ ਸਾਡੇ ਘਰੇ ਆ ਕੇ ਸਾਡੇ ਨਾਲ ਮੀਟਿੰਗਾਂ ਕਰ ਰਹੇ ਆ।
ਘਰ ਬੈਠੀ ਹੋ, ਕਿਉਂਕਿ ਇਲੈਕਸ਼ਨ ਹੈ ਨਾ, ਕਿਉਂਕਿ ਇਲੈਕਸ਼ਨ ਹੈ, ਵੋਟਾਂ ਅੱਗੇ ਦਿੰਦੀਆਂ, ਨਹੀਂ ਤਾਂ ਲੋਕਾਂ ਨੇ ਲੀਡਰ ਆਉਣਾ, ਦੇਖ ਲਿਓ।
ਹੂੰ। ਵੋਟਾਂ ਦੀ ਨਹੀਂ ਅੱਗੇ। ਹੂੰ।
ਇਹ ਸਰਕਾਰਾਂ ਦੇ ਕੰਮ ਹੈ। ਤੁਸੀਂ ਘਰੇ ਜਾ ਕੇ, ਹਰਿਆਣਾ ਸਰਕਾਰ ਨੇ ਉਹ ਮਨੌਤੀ ਕਰਾਤੀ, ਜਿਵੇਂ ਆਪਾਂ ਮਨੌਤੀ ਐਡ ਦੀ ਕਰਾਉਂਦੇ ਹੁੰਦੇ ਸੀ, ਉਵੇਂ ਮਨੌਤੀ ਕਰਾਈ ਜਾਂਦੀ।
ਹੂੰ।
ਪੁਲਿਸ ਮਨੌਤੀ ਕਰ ਰਹੀ ਹੈ ਕਿ ਜੇ ਤੁਸੀਂ ਅੰਦੋਲਨ 'ਚ ਗਏ ਤਾਂ ਤੁਹਾਡੇ ਪਾਸਪੋਰਟ ਰੱਦ ਕਰ ਦਿੱਤੇ ਜਾਣਗੇ, ਤੁਹਾਡੀ ਜ਼ਮੀਨ ਦੀ ਕੁਰਕੀ ਕਰ ਦਿੱਤੀ ਜਾਊ।
ਹੂੰ। ਦੱਸੋ ਲੈ,
ਬੜੇ ਵਧੀਆ ਕੰਮ ਕਰ ਰਹੀ ਹੈ ਯਾਰ, ਸ਼ਰੇਆਮ ਧਮਕੀ ਹੈ।
ਸ਼ਰੇਆਮ ਧਮਕੀ ਇੱਕ ਤਰ੍ਹਾਂ ਦੀ। ਹੂੰ।
ਤੇ ਤੁਸੀਂ ਗੱਲਾਂ ਕਰਦੇ ਹੋ ਕਿ ਅਬ ਕੀ ਬਾਰ ਮੋਦੀ ਸਰਕਾਰ ਹੈ।
ਮੋਦੀ ਸਰਕਾਰ। ਹੂੰ।
ਜਾਇਓ ਤੁਸੀਂ ਪਿੰਡਾਂ 'ਚ ਲੈਣ ਵੋਟਾਂ, ਤੁਹਾਨੂੰ ਦੱਸਣਗੇ, ਉਹੀ ਕਿਸਾਨ ਹੋਣਗੇ। ਖੱਟਰ ਸਾਹਿਬ, ਮੈਂ ਇੱਥੋਂ ਕਹਿਣ ਲੱਗਿਆ, ਜਾਇਓ ਤੁਸੀਂ, ਲੱਗੂ ਤੁਹਾਨੂੰ ਪਤਾ ਵੀ।
ਹੂੰ।
ਤੁਸੀਂ ਬੜੇ ਕਦੇ ਤੁਸੀਂ ਐਲਵਿਸ਼ ਯਾਦਵ ਕੋਲ ਤੁਸੀਂ PR ਆਪਦੀ ਕਰਾ ਲਈ, ਕਦੇ ਕਿਸੇ ਤੋਂ ਕਰਾ ਲਈ, ਕਦੇ ਕਿਸੇ ਤੋਂ ਕਰਾ ਲਈ।
ਹੂੰ।
ਹੁਣ ਕਿਸਾਨ ਵੀ ਤੁਹਾਡੀ PR ਚੰਗੀ ਕਰਨਗੇ, ਜਾਇਓ ਸਹੀ।
ਹੂੰ।
ਬਿਲਕੁਲ। ਤਾਂ ਬਹੁਤ ਬਹੁਤ ਸ਼ੁਕਰੀਆ ਜੱਗੀ ਜੀ, ਬੜੇ ਵਧੀਆ ਜਿਹੜੀ ਚਰਚਾ ਇਸ ਮੁੱਦੇ ਤੇ ਹੋਈ ਆ। ਤੇ ਅਸੀਂ ਅਖੀਰ ਦੇ ਉੱਤੇ ਇਹੀ ਅਪੀਲ ਕਰਾਂਗੇ ਕਿ ਜੋ ਅਸੀਂ ਅੰਦੋਲਨ ਲੜ ਰਹੇ ਹਾਂ, ਇਹ ਸਾਨੂੰ ਸ਼ਾਂਤੀਪੂਰਵਕ ਲੜਨਾ ਚਾਹੀਦਾ। ਜੇਕਰ ਕੋਈ ਕਿਸੇ ਵੀ ਤਰ੍ਹਾਂ ਦਾ ਭੜਕਾਊ ਬਿਆਨ ਦਿੰਦਾ ਜਾਂ ਇਸ ਤਰ੍ਹਾਂ ਦੀ ਜਿਹੜੀ ਸ਼ਬਦਾਵਲੀ ਦਾ ਇਸਤੇਮਾਲ ਕਰਦਾ, ਤਾਂ ਭਰਾਵੋ ਨਾ ਕਰਿਆ ਕਰੋ, ਕਿਉਂਕਿ ਅਸੀਂ ਸ਼ਾਂਤੀਪੂਰਵਕ ਆਪਣੇ ਹੱਕ ਲੈਣੇ ਆ, ਅਸੀਂ ਕੋਈ ਵੀ ਹਿੰਸਾ ਕ੍ਰੀਏਟ ਨਹੀਂ ਕਰਨੀ। ਤੇ ਸਾਡਾ ਏਜੰਡਾ ਸਿਰਫ ਸਾਡੀਆਂ ਮੰਗਾਂ ਹੈਗੀਆਂ, ਨਾ ਕਿ ਸਾਨੂੰ ਇੱਕ ਵੱਖਰਾ ਰਾਜ ਚਾਹੀਦਾ, ਨਾ ਹੀ ਸਾਨੂੰ ਖਾਲਿਸਤਾਨ ਚਾਹੀਦਾ।